ਇਸ ਹਾਲ ਫਲੈਗ ਮਾਰਚ ਕਰਤੇ ਆ ਰੇ ਇੱਕ ਸਕਰੀਨ ਅਕਸਰ ਜਿਹੜਾ ਇਲੈਕਸ਼ਨ ਅਨਾਉਂਸ ਹੋ ਗਏ ਨੇ ਉਹਦੇ ਮੱਦੇ ਨਜ਼ਰ ਜਿਹੜੇ ਲੋਕਾਂ ਨੂੰ ਵੇਅਰ ਕਰਨਾ ਸੀ ਉਹ ਸੰਸਪੈਸਟ ਕਰਨਾ ਸੀ ਫਲੈਗ ਮਾਰਚ ਕਰ ਰਹੇ ਲੋਕਾਂ ਨੂੰ ਤਿਆਰ ਇਲੈਕਸ਼ਨ ਕਰਾਉਣ ਲਈ ਜਿਹੜਾ ਆਪਾਂ ਪ੍ਰੋਗੈਸ ਵੀ ਕਰ ਰਹੇ ਆਂ ਔਰ ਉਹਨਾਂ ਨੂੰ ਵੇਅਰ ਵੀ ਕਰਦੇ ਆਂ ਉਸ ਸੰਬੰਧ ਵਿੱਚ ਫਲੈਗ ਮਾਰਚ ਕਰ ਰਹੇ ਡੀਐਸਪੀ ਸਾਹਿਬ ਤੁਸੀਂ ਆਪਣੇ ਕਿੰਨੀਆਂ ਪਟਾਲੀਨ ਸਪੈਸ਼ਲ ਤਰਨਕ ਕੀਏ ਨੇ ਇਲੈਕਸ਼ਨ ਦੇ ਮੱਦੇ ਨਜ਼ਰ ਅਰੂੜ ਨੇੜੇ ਸਿਰ ਜਿਹੜੀਆਂ ਉਹ ਕੰਪਨੀਆਂ ਦਾ ਇਨਰਟ ਕੀ ਦੇ ਵਿੱਚ ਬੰਨੇ ਵੀ ਸਲਵਾਲੇ ਵੀ ਭਾਈ ਲ ਵੀ ਇਸੇ ਤਰੀ ਜਿਹੜਾ ਬਲੈਕ ਬਾਟ ਜਿਹੜੀਆਂ ਹੋਪ ਬੈਂਕਸ ਕੋਡ ਦੂਤੀਆਂ ਉਹ ਸਾਡੀਆਂ ਕੰਟੀਨਿਊ ਨਾ ਅਸੀਂ ਥੋੜੇ ਜਿਹੜੇ ਪਬਲਿਕ ਨੂੰ ਵੀ ਅਪੀਲ ਕਰਨਾ ਚਾਹਦੇ ਆ ਕਿ ਕਿਸੇ ਵੀ ਸਰਕਾਰੀ ਬਿਲਡਿੰਗ ਦੇ ਕੋਈ ਵੀ ਪਾਰਟੀ ਦਾ ਕਿਸੇ ਪੋਲੀਟਿਕਲ ਪਾਰਟੀ ਦਾ ਉਹ ਹੋਲਡਿੰਗ ਨਹੀਂ ਲਗਾਏਗਾ ਜੇ ਆਪਣੇ ਘਰ ਵੀ ਕਿਸੇ ਨੇ ਆਪਣੀ ਪ੍ਰਾਈਵੇਟ ਪ੍ਰੋਪਰਟੀ ਦੇ ਲਗਵਾਣਾ ਹੈ ਤਾਂ ਉਹਦੀ ਪਹਿਲਾਂ ਜਿਹੜੀ ਪਰਮਿਸ਼ਨ ਹੈ ਉਹ ਐਸਵੀਐਮ ਜ਼ਾਲ ਤੋਂ ਲਈ ਇਹ ਲਖਣ ਜਾ ਕੇ ਉਹ ਤੋਂ ਬਾਅਦ ਆਇਆ ਤੇ ਹੋਰ ਕੀ ਕੀ ਨਿਰਦੇਸ਼ ਨੇ ਸਰਕਾਰ ਵੱਲੋਂ ਜੀ ਜਿਹੜੇ ਚੋਣਾਂ ਦੇ ਰੋਕੇ ਧਿਆਨ ਰੱਖਣ ਜੀ ਜਿਹੜੀਆਂ ਪਾਰਲੀਮੈਂਟ ਦੀ ਇਲੈਕਸ਼ਨ ਹੈ ਬਿਲਕੁਲ ਸ਼ਾਂਤਮਈ ਢੰਗ ਨਾਲ ਬਿਨਾਂ ਭੈਅ ਤੋਂ ਬਿਨਾਂ ਡਰ ਤੋਂ ਨੇਪਰੇ ਚੜਾਣਾ ਹੈ ਸਰਕਾਰ ਬਣਾਉਣਾ ਉਹਦੀ ਅਸੀਂ ਇਹਨੂੰ ਪਾਲਣਾ ਕਰ ਰਹੇ ਹਾਂ ਉਹਦੀ ਕਾਂਗਰਸ ਦੇ ਵਿੱਚ ਜਿਹੜਾ ਅੱਜ ਅਸੀਂ ਮਾਝਾ ਵੱਡੇ ਸ਼ਹਿਰ ਦੇ ਵਿੱਚ ਲਾਈਵ ਮਾਰਚ ਕਰਦੇ ਕੋਈ ਵਿਸ਼ੇਸ਼ ਨਾਕਾਬੰਦੀ ਵੀ ਕੀਤੀ ਗਈ ਇਸ ਲੋਕ ਸਭਾ ਚੋਣਾਂ ਬਾਰੇ ਇਹਦੇ ਬਾਰੇ ਸਾਡੀ ਜਿਵੇਂ ਸਮਰਾਲੇ ਦੇ ਵਿੱਚ ਚੱਲੀ ਹੈ ਸੌਣੀ ਦੇ ਵਿੱਚ ਤਿੰਨ ਇਲਾਕੇ ਨੇ ਜਿਹੜੀਆਂ ਸਾਡੇ ਹੁਣ ਡਿਸਟ੍ਰਿਕਟ ਬਾਉਂਡਰੀ ਚ ਉਹਦੇ ਵੀ ਸਾਡੀ ਜਿਹੜੀ ਐ ਸਪੈਸ਼ਲ ਟੈਕਨੀਕਲ ਸਰ ਜਿਹੜਾ ਫਲੈਗ ਮਾਰਚ ਆਹੇ ਸ਼ਹਿਰਾਂ ਦੇ ਨਾਲ ਨਾਲ ਪਿੰਡਾਂ ਦੇ ਵਿੱਚ ਵੀ ਰਹੂਗਾ ਜੀ ਕੋਈ ਕਲਾ ਸ਼ਹਿਰ ਚ ਕੱਢਿਆ ਜਾਊਗਾ ਜੀ ਇਹ ਵੱਡੇ ਸ਼ਹਿਰਾਂ ਜੋ ਕਹਿੰਦਾ ਫਿਰ ਪਿੰਡਾਂ ਨੂੰ ਕਰ ਸਿਟੀਜ਼ਨਸ਼ਿਪ ਦੇ ਬਾਰੇ ਠੀਕ ਕਾਜੀ ਪ੍ਰੋਸੀਡਿੰਗ ਇਹ ਵੀ ਪਰਮਿਸ਼ਨ ਦੇ ਰਿਗਾਰਡਿੰਗ ਹੈਗਾ ਵੀ ਜਿਵੇਂ ਆਪਾਂ ਡੀਐਸਪੀ ਸਾਹਿਬ ਨੂੰ ਦੱਸਿਆ ਵੀ ਲੋਕਾਂ ਜਿਹੜੇ ਸਰਕਾਰੀ ਬਿਲਡਿੰਗਾਂ ਉੱਤੇ ਆਪਣਾ ਸਵੋਗੋ ਲਿਖਿਆ ਹੁੰਦਾ ਹੈ ਨਾ ਪ੍ਰਾਈਵੇਟ ਬਿਲਡਿੰਗਾਂ ਦੇ ਪਬਲਿਕ ਬਿਲਡਿੰਗਾਂ ਦੇ ਨਾਲ ਕਿਨਾਰੇ ਉਹ ਜਦੋਂ ਤੋਂ ਚੋਰੀਆ ਪਤਾ ਰੋਸ ਹੋ ਗਿਆ ਪਹਿਲੇ 24 ਘੰਟੇ ਦੇ ਵਿੱਚ ਅਪਾ ਸਰਕਾਰੀ ਬਿਲਡਿੰਗਾਂ ਨੂੰ ਡੀਫੇਸਮੈਂਟ ਖਤਮ ਕਰਨੀ ਹੁੰਦੀ ਹੈ ਥੈਨ 48 ਆਵਰ ਦੇ ਵਿੱਚ ਆਪਾ ਕਰਨੀ ਬਿਲਡਿੰਗਾਂ ਤੇ 72 ਘੰਟੇ ਬਾਅਦ ਦਾ ਪ੍ਰਾਈਵੇਟ ਬਿਲਡਿੰਗਾਂ ਨੂੰ ਡੀਫੇਸਮੈਂਟ ਖਤਮ ਕਿੱਥੇ ਹੁੰਦੀ ਜਿਹੜੇ ਕਿ ਅਸੀਂ ਆਲਰੇਡੀ ਕਰ ਚੁੱਕੇ ਹਾਂ ਹੁਣ ਜੇ ਕਿਸੇ ਦੇ ਡੀਫੇਸਮੈਂਟ ਹੈਗੀ ਹੈ ਤੇ ਉਹਦੇ ਖਿਲਾਫ ਕਾਰਵਾਈ ਹੋਣੀ ਹੈ ਹਾਂ ਜੇ ਕਿਸੇ ਪ੍ਰਾਈਵੇਟ ਬੰਦੇ ਨੇ ਆਪਣੇ ਘਰ ਦੇ ਵਿੱਚ ਕਿਸੇ पॉलिटिकल ਪਾਰਟੀ ਦਾ ਖਾਣਾ ਵੈਸ ਲੋਗਾਂ ਦਾ ਖਾਣਾ ਜਾਂ ਉਹਦੀ ਐਡਵਰਟਾਈਜ਼ਮੈਂਟ ਕਰਨੀ ਹੈ ਉਰੇਸ ਬੰਦ ਵਿੱਚ ਉਹਨੂੰ ਪਹਿਲਾਂ ਪਰਮਿਸ਼ਨ ਲੈਣੀ ਪੈਗੀ ਪਰਮਿਸ਼ਨ ਤੋਂ ਬਾਅਦ ਹੀ ਉਹ ਜਿਹੜਾ ਆਪਣੇ ਘਰ ਦੀ ਦੀਵਾਰ ਤੇ ਜਾਂ ਕਿਤੇ ਉਹਦਾ ਬੈਨਰ ਤੇ ਉਹ ਐਡਵਰਟਾਈਜ਼ ਕਰ ਸਕਦਾ ਪਰ ਉਹਨੇ ਪ੍ਰੋਪਰ ਪਰਮਿਸ਼ਨ ਲੈਣੀ ਜ਼ਰੂਰੀ ਹੈ ਔਰ ਪਰਮਿਸ਼ਨ ਇਸ ਵੰਤ ਮੈਂ ਤੁਹਾਡੇ ਮਾਦਮ ਜੀ ਸਾਰੇ ਪੋਲਿਟੀਕਲ ਪਾਰਟੀਆਂ ਨੂੰ ਮੈਂ ਮੀਟਿੰਗ ਅਵੇਅਰ ਵੀ ਕਰ ਚੁੱਕਾ ਵਾਂ ਪਹਿਲਾਂ ਵੀ ਦੱਸ ਚੁੱਕਾ 48 ਓਵਰ ਪਹਿਲਾਂ ਔਨਲਾਈਨ ਹੀ ਪਰਮਿਸ਼ਨ ਲੈਣੀ ਹੈ ਜਿਹੜੀ ਉਸ ਮਿਲ ਸਕਦੀ ਹੈ ਜਿਹੜਾ ਕੋਈ ਪਰਮਿਸ਼ਨ 48 ਘੰਟੇ ਤੋਂ ਲੇਟ ਅਪਲਾਈ ਕਰਦਾ ਮੰਨ ਲਓ ਜੇ ਉਹਨੇ ਕੱਲ ਕਰਨਾ ਤੇ ਅੱਜ ਅਪਲਾਈ ਕਰਦਾ 24 ਘੰਟੇ ਪਹਿਲਾਂ ਉਹ ਅਪਲਾਈ ਕਰਦਾ ਹੋਵੇ ਉਹ ਪਰਮਿਸ਼ਨ ਇਹਨਾਂ ਤਿਆਰ ਜਿਹੜਾ ਉਹ ਆਰੋਜ ਜਿਹੜਾ ਕੁੱਲ ਵੀ ਨਹੀਂ ਹੈਗਾ ਮੇਰੇ ਕੋਲ ਤਾਂ ਨਹੀਂ ਹੈਗਾ ਉਹ ਫਿਰ ਸੀਓ ਪੰਜਾਬ ਕੋਲ ਜਾਂਦਾ ਪਰਮਿਸ਼ਨ ਮਿਲਦੀ ਹੈ ਹਾਂ ਜੀ 48 ਘੰਟੇ ਤੋਂ ਪਹਿਲਾਂ ਅਪਲਾਈ ਕਰ ਦਿੰਦਾ ਹੋਵੇ ਜਿਹੜਾ ਵਿੱਚ ਗੈਪ ਰੈਲੀ ਦਾ ਜਾਂ ਕੋਈ ਪ੍ਰੋਸੈਸ਼ਨ ਦਾ ਗੈਪ ਜਿਹੜਾ 48 ਘੰਟੇ ਹੈਗਾ ਬਈ ਤਾਂ ਉਹਨ ਕੇਸ ਦੇ ਵਿੱਚ ਮੇਰੇ ਕੋਲ ਉਹ ਐਸਡੀਐਮ ਕੋਲ ਉਹਦੀ ਪਰਮਿਸ਼ਨ ਮਿਲ ਜਾਂਦੀ ਹੈ ਏਆਰਓ ਸੋ ਮੈਂ ਤੁਹਾਡੇ ਮਾਧਮ ਲਈ ਲੋਕਾਂ ਨੂੰ ਬੇਨਤੀ ਵੀ ਕਰਦਾ ਵੇਅਰ ਵੀ ਕਰਦਾ ਵਾਂ ਵੀ ਡਾਊਟ ਐਨੀ ਪਰਮਿਸ਼ਨ ਕਿਸੇ ਵੀ ਤਰ੍ਹਾਂ ਦੀ ਪਬਲਿਕ ਪ੍ਰਾਪਰਟੀ ਉੱਤੇ ਸਰਕਾਰੀ ਤੇ ਪ੍ਰਾਈਵੇਟ ਦੇ ਕੋਈ ਵੀ ਕਿਸੇ ਪੋਲੀਟੀਕਲ ਪਾਰਟੀ ਦਾ ਸਲੋਗਨ ਨਾ ਲਿਖਿਆ ਜਾਵੇ ਜਿਸ ਕਿਸੇ ਨੇ ਵੀ ਕਿਸੇ ਪੋਲੀਟੀਕਲ ਪਾਰਟੀ ਦਾ ਸਲੋਗਨ ਲਿਖਣਾ ਹੋਵੇ ਉਹ ਡੂ ਪਰਮਿਸ਼ਨ ਲੈ ਕੇ ਫਿਰ ਹੀ ਕਰ ਸਕਦਾ ਹੈ ਧੰਨਵਾਦ